ਓਮ ਨਮः ਸ਼ਿਵਾਏ, ਹਰ ਹਰ ਮਹਾਦੇਵ, ਬੋਲੇ ਸ਼ਿਵ ਸ਼ੰਕਰ ਸ਼ੰਭੂਨਾਥ ਕੀ ਜੈ। Punjab Hub news ਦੇਖ ਰਹੇ ਸਮੂਹ ਦਰਸ਼ਕਾਂ ਦਾ ਸਵਾਗਤ। ਮੈਂ ਭਾਰਤ ਚੌਹਾਨ ਤੇ ਮੇਰੇ ਨਾਲ ਨੇ ਸੋਨੂ ਸਿੰਘ। ਅੱਚਲ ਮੰਦਰ ਸਭਾ ਸੱਤ ਸੌ ਛਪੰਜਾ ਵੱਲੋਂ ਸਾਵਨ ਦੇ ਪਵਿੱਤਰ ਮਹੀਨੇ ਵਿੱਚ ਰੋਜ਼ਾਨਾ ਕਰਵਾਇਆ ਜਾ ਰਿਹਾ ਹੈ ਰੁਦਰ ਅਭਿਸ਼ੇਕ। ਅਯੋਧਿਆ ਤੋਂ ਆਏ ਸੰਤ ਸ਼ਿਵਮ ਮਿਸ਼ਰਾ ਜੀ ਵੱਲੋਂ ਆਪਣੇ ਸਾਥੀਆਂ ਨਾਲ ਪੂਰੀ ਵਿਧੀ ਵਿਧਾਨ ਨਾਲ ਕਰਵਾਇਆ ਜਾਂਦਾ ਹੈ ਰੁਦਰ ਅਭਿਸ਼ੇਕ। ਅੱਚਲ ਮੰਦਰ ਸਭਾ ਦੇ ਮੁੱਖ ਸੇਵਾਦਾਰ ਸ਼੍ਰੀ ਨਰੇਸ਼ ਲੂਥਰਾ ਜੀ ਦੇ ਉਪਰਾਲੇ ਨਾਲ ਹਰ ਸਾਲ ਹੁੰਦਾ ਹੈ ਰੁਦਰ ਅਭਿਸ਼ੇਕ ਤੇ ਹਵਨ ਯੱਗ। ਦੂਰੋਂ ਦੂਰੋਂ ਲੋਕ ਇੱਥੇ ਆ ਕੇ ਕਰਵਾਉਂਦੇ ਹਨ ਰੁਦਰ ਅਭਿਸ਼ੇਕ। ਇੱਥੇ ਇਹ ਵੀ ਗੱਲ ਦੱਸਣੀ ਹੋਵੇ ਕਿ ਜਿਹੜਾ ਵੀ ਭਗਤ ਸੱਚੇ ਮਨ ਨਾਲ ਸਾਵਨ ਦੇ ਪਵਿੱਤਰ ਮਹੀਨੇ ਵਿੱਚ ਰੁਦਰ ਅਭਿਸ਼ੇਕ ਕਰਵਾਉਂਦਾ ਹੈ, ਭੋਲੇਨਾਥ ਉਸ ਦੀਆਂ ਸਾਰੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਹਨ। ਸ਼੍ਰੀ ਨਰੇਸ਼ ਲੂਥਰਾ ਜੀ ਨੇ ਆਪਣੇ ਸੰਬੋਧਨ 'ਚ ਕਿਹਾ ਕਿ ਜਿਹੜਾ ਜਿਹੜਾ ਵੀ ਪਰਿਵਾਰ ਹਾਲੇ ਤੱਕ ਇਸ ਰੁਦਰ ਅਭਿਸ਼ੇਕ 'ਚ ਸ਼ਾਮਿਲ ਨਹੀਂ ਹੋਇਆ, ਉਹ ਇੱਕ ਵਾਰ ਸੋਲਾਂ ਅਗਸਤ ਤੋਂ ਪਹਿਲਾਂ ਪਹਿਲਾਂ ਜ਼ਰੂਰ ਸ਼ਾਮਿਲ ਹੋਣ ਤੇ ਕਰਵਾਉਣ ਰੁਦਰ ਅਭਿਸ਼ੇਕ, ਕਿਉਂਕਿ ਇਹ ਮੌਕਾ ਫਿਰ ਉਹਨਾਂ ਕੋਲ ਪੂਰੇ ਇੱਕ ਸਾਲ ਬਾਅਦ ਆਏਗਾ। ਆਓ ਤੁਹਾਨੂੰ ਦਿਖਾਵਾਂਗੇ ਅੱਜ ਦੇ ਹਵਨ ਯੱਗ ਅਤੇ ਪਰਿਕਰਮਾ ਦੀਆਂ ਕੁਝ ਲਾਈਵ ਝਲਕੀਆਂ ਤੇ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਆਚਾਰਿਆ ਸ਼ਿਵਮ ਮਿਸ਼ਰਾ ਜੀ ਵੱਲੋਂ ਕਰਦੇ ਹਨ ਭੋਲੇ ਸ਼ੰਕਰ ਦਾ ਗੁਣਗਾਨ।
ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ।
ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ।
ਕਾਸ਼ੀ ਵਿਸ਼ਵਨਾਥ ਗੰਗੇ ਮਈਆ ਪਾਰਵਤੀ ਸੰਗੇ।
ਕਾਸ਼ੀ ਵਿਸ਼ਵਨਾਥ ਗੰਗੇ ਮਈਆ ਪਾਰਵਤੀ ਸੰਗੇ।
ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ। ਹਰ ਹਰ ਮਹਾਦੇਵ ਸ਼ੰਭੋ ਕਾਸ਼ੀ ਵਿਸ਼ਵਨਾਥ ਗੰਗੇ। ਹਰ ਹਰ
ਮਹਾਦੇਵ ਸ਼ੰਭੋ
ਕਾਸ਼ੀ ਵਿਸ਼ਵਨਾਥ ਗੰਗੇ। ਬਮ ਭੋਲੇ ਬਮ ਭੋਲੇ ਬਮ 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 ਭੋਲੇ ਬਮ ਭੋਲੇ ਬਮ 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 ਭੋਲੇ ਬਮ ਭੋਲੇ ਬਮ ਭੋਲੇ ਬਮ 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 ਭੋਲੇ ਬਮ ਭੋਲੇ ਬਮ ਬਮ ਬਮ। यही वो मंत्र है, यही वो तंत्र है, यही वो मंत्र है, यही वो तंत्र है, गाते रहो जब तक दम में है दम। बम भोले बम भोले बम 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 भोले बम भोले बम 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 भोले बम भोले बम भोले बम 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 भोले बम भोले बम बम बम। कलातीत कल्याण कल्पांतकारी सदा सच्चिदानंद दाता पुरारी दाता पुरारी। चिदानंद संदोह मोहापहारी प्रसीद प्रसीद प्रभो ममतारी प्रभो शिव का नाम हो सुबह शाम हो, शिव का नाम हो सुबह शाम गाते रहो जब तक दम में है दम।
ममतारी।
बम भोले बम भोले बम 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 भोले बम भोले बम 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 भोले बम भोले बम भोले बम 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 भोले बम भोले बम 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 भोले बम भोले बम भोले बम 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 भोले बम भोले बम बम बम। बोल शंकर भगवान की जय।
ਮੈਂ ਨਰੇਸ਼ ਲੁਥਰਾ, ਅੱਚਲ ਮੰਦਰ ਦਾ ਸੇਵਾਦਾਰ, ਜਿਸ ਤੇ ਪ੍ਰਧਾਨ ਸਾਡੇ ਪੂਰਨ ਚੰਦ ਹੋਣੀ ਹਨ। ਇਹਨਾਂ ਦੀ ਅਧਿਅਕਸ਼ਤਾ ਵਿੱਚ ਇੱਕ ਰੁਦਰ ਅਭਿਸ਼ੇਕ ਜੱਗ ਹੋ ਰਿਹਾ ਹੈ, ਜਿਸ ਵਿੱਚ ਕਾਫੀ ਰੋਜ਼ ਹੀ ਫੈਮਲੀਆਂ ਆਉਂਦੀਆਂ ਹਨ। ਅੱਜ ਵੀ ਸੋਮਵਾਰ ਵਾਲੇ ਦਿਨ ਕਾਫੀ ਲੋਕਾਂ ਨੇ ਰੁਦਰ ਅਭਿਸ਼ੇਕ ਕਰਾਇਆ ਹੈ। ਮੈਂ ਸਾਰਿਆਂ ਅੱਗੇ, ਭਗਵਾਨ ਅੱਗੇ ਪ੍ਰਾਰਥਨਾ ਕਰਾਂਗਾ, ਪਰ ਇਹਨਾਂ ਦਾ ਰੁਦਰ ਅਭਿਸ਼ੇਕ ਜੋ ਜੋ ਮਨੋਕਾਮਨਾ ਇਹਨਾਂ ਪੂਰਨ ਕੀਤੀ ਹੈ, ਪਰਮਾਤਮਾ ਇਹਨਾਂ ਦੀ ਮਨੋਕਾਮਨਾ ਪੂਰਨ ਕਰੇ ਤੇ ਅੱਗੋਂ ਵੀ ਕੋਈ ਆਵੇ ਇੱਥੇ, ਪਰਮਾਤਮਾ ਉਹਦੀ ਵੀ ਮਨੋਕਾਮਨਾ ਪੂਰਨ ਕਰੇ। ਇਹ ਡੇਲੀ ਚੱਲ ਰਿਹਾ ਹੈ, ਇਹ ਡੇਲੀ ਸੋਲਾਂ ਅਗਸਤ ਤੱਕ ਚੱਲੇਗਾ। ਤੇ ਮੈਂ ਕਹਿੰਦਾ ਜਿਹੜਾ ਜਿਹੜਾ ਵੀ ਪੁੰਨ ਦਾ ਭਾਗੀ ਬਣਨਾ ਚਾਹੁੰਦਾ ਹੈ, ਉਹ ਬਣ ਸਕਦਾ ਹੈ, ਆ ਕੇ ਆਪਣਾ ਦੁੱਧ ਅਭਿਸ਼ੇਕ ਕਰਾ ਸਕਦਾ ਹੈ। ਇੱਥੇ ਕੋਈ ਐਕਸਟਰਾ ਫੀਸ ਨਹੀਂ। ਸੋਲਾਂ ਸੌ ਰੁਪਈਆ ਜਿਹੜਾ ਖਰਚਾ ਆਉਂਦਾ ਸੰਤਾਂ ਦਾ, ਹਵਨ ਸਮੱਗਰੀ ਦਾ, ਉਹੋ ਹੀ ਸੋਲਾਂ ਸੌ ਰੁਪਈਆ ਉਹਨਾਂ ਨੂੰ ਸੰਤਾਂ ਨੂੰ ਮੱਥਾ ਟੇਕੀਦਾ ਛੇ ਜਾਣਿਆਂ ਨੂੰ। ਇਸ ਤੋਂ ਇਲਾਵਾ ਹੋਰ ਕੋਈ ਖਰਚਾ ਨਹੀਂ। ਬੋਲ ਸ਼ੰਕਰ ਭਗਵਾਨ ਕੀ ਜੈ।